ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੇਰੇ ਚੈਨਲ ਪੰਜਾਬੀ ਲਾਈਫ ਸਟਾਈਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਲਗਾਂ ਮਾਤਰਾਵਾਂ ਤੇ ਮੁਹਾਰਨੀ ਬਾਰੇ ਦੱਸਾਂਗੇ, ਕਿਵੇਂ ਪੰਜਾਬੀ ਭਾਸ਼ਾ ਦੇ ਅੱਖਰਾਂ ਨੂੰ ਜਦੋਂ ਆਪਾਂ ਲਗਾਂ ਮਾਤਰਾਵਾਂ ਲਗਾ ਕੇ ਉਚਾਰਨ ਕਰਦੇ ਹਾਂ ਤਾਂ ਉਸ ਨੂੰ ਮੁਹਾਰਨੀ ਕਿਹਾ ਜਾਂਦਾ ਹੈਗਾ। ਪੰਜਾਬੀ ਭਾਸ਼ਾ ਦੇ ਵਿੱਚ 10 ਲਗਾਂ ਮਾਤਰਾਵਾਂ ਹੈ। ਸਭ ਤੋਂ ਪਹਿਲਾਂ ਮੁਕਤਾ, ਜਿਸ ਨਾਲ ਕੋਈ ਮਾਤਰਾ ਨਹੀਂ ਲੱਗੀ ਹੁੰਦੀ, ਸਿਰਫ ਅੱਖਰ ਹੁੰਦਾ ਹੈਗਾ। ਕੰਨਾ, ਸਿਹਾਰੀ ਮੂਹਰਲੀ ਸਾਈਡ, ਬਿਹਾਰੀ ਪਿਛਲੀ ਸਾਈਡ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ। ਇਹ 10 ਲਗਾਂ ਮਾਤਰਾਵਾਂ ਹੈ ਜੀ। ਤੇ ਜਿਹੜਾ ਪੰਜਾਬੀ ਦੇ ਵਿੱਚ ਊੜਾ, ਆੜਾ, ਈੜੀ ਜਿਹੜੇ ਤਿੰਨ ਸਵਰ ਹੈ, ਸਵਰ ਵਾਹਿਕ ਕਹਿ ਦਿੰਦੇ ਆ ਜਿਨ੍ਹਾਂ ਨੂੰ, ਇਹਨਾਂ ਨਾਲ ਇਹਨਾਂ ਲਗਾਂ ਮਾਤਰਾਵਾਂ ਨੂੰ ਆਪਾਂ ਦਰਸਾ ਸਕਦੇ ਹਾਂ, ਜਿਵੇਂ ਆੜਾ ਅ, ਆੜੇ ਕੰਨਾ ਆ, ਈੜੀ ਸਿਹਾਰੀ ਈ, ਈੜੀ ਬਿਹਾਰੀ ਈ, ਊੜੇ ਔਂਕੜ ਊ, ਊੜੇ ਦੁਲੈਂਕੜ ਊ, ਈੜੀ ਲਾਵਾਂ ਏ, ਐੜੇ ਦੁਲਾਈਆਂ ਐ, ਊੜੇ ਹੋੜਾ ਔ, ਆੜੇ ਕਨੌੜਾ ਔ। ਇਹ ਕੀ ਆ? ਇਹਨਾਂ 10 ਜਿਹੜੇ ਲਗਾਂ ਮਾਤਰਾਵਾਂ ਨੂੰ ਇਹਨਾਂ ਤਿੰਨਾਂ ਸਵਰਵਾਹਕ ਅੱਖਰਾਂ ਨਾਲ ਦਰਸਾਇਆ ਜਾਂਦਾ। ਤੇ ਜਿਹੜੀ ਮੁਹਾਰਨੀ ਆ, ਉਸ ਦੇ ਵਿੱਚ ਆਪਾਂ ਬਿੰਦੀ ਤੇ ਟਿੱਪੀ ਤੇ ਬਿੰਦੀ ਨੂੰ ਵੀ ਦਰਸਾਉਂਦੇ ਆ। ਇਸ ਤਰ੍ਹਾਂ ਆੜੇ ਟਿੱਪੀ ਆ, ਆੜੇ ਕੰਨਾ ਉੱਤੇ ਬਿੰਦੀ ਆ, ਸੱਸਾ ਸ, ਸੱਸੇ ਕੰਨਾ ਸਾ, ਸੱਸੇ ਸਿਹਾਰੀ ਸੀ, ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੁ, ਸੱਸੇ ਦੁਲੈਂਕੜ ਸੂ, ਸੱਸੇ ਲਾਵਾਂ ਸੇ, ਸੱਸੇ ਦੁਲਾਈਆਂ ਸੈ, ਸੱਸੇ ਹੋੜਾ ਸੋ, ਸੱਸੇ ਕਨੌੜਾ ਸੌ, ਸੱਸੇ ਟਿੱਪੀ ਸ, ਸੱਸੇ ਕੰਨਾ ਉੱਤੇ ਬਿੰਦੀ ਸਾ, ਸ਼। ਹਾ ਹਾ ਹ, ਹਾਹੇ ਕੰਨਾ ਹਾ, ਹਾਹੇ ਸਿਹਾਰੀ ਹੀ, ਹਾਹੇ ਬਿਹਾਰੀ ਹੀ, ਹਾਹੇ ਔਂਕੜ ਹੂ, ਹਾਹੇ ਦੁਲੈਂਕੜ ਹੂ, ਹਾਹੇ ਲਾਵਾਂ ਹੇ, ਹਾਹੇ ਦੁਲਾਈਆਂ ਹੈ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੋ, ਹਾਹੇ ਟਿੱਪੀ ਹਾਂ, ਹਾਹੇ ਕੰਨਾ ਉੱਤੇ ਬਿੰਦੀ ਹਾਂ, ਕੱਕਾ ਕ, ਕੱਕੇ ਕੰਨਾ ਕਾ, ਕੱਕੇ ਸਿਹਾਰੀ ਕੇ, ਕੱਕੇ ਬਿਹਾਰੀ ਕੀ, ਕੱਕੇ ਔਂਕੜ ਕੁ, ਕੱਕੇ ਦੁਲੈਂਕੜ ਕੂ, ਕੱਕੇ ਲਾਵਾਂ ਕੇ, ਕੱਕੇ ਦੁਲਾਈਆਂ ਕੈ, ਕੱਕੇ ਹੋੜਾ ਕੋ, ਕੱਕੇ ਕਨੌੜਾ ਕੌ, ਕੱਕੇ ਟਿੱਪੀ ਕਾਂ, ਕੱਕੇ ਕੰਨਾ ਉੱਤੇ ਬਿੰਦੀ ਕਾਂ, ਖੱਖਾ ਖ, ਖੱਖੇ ਕੰਨਾ ਖਾ, ਖੱਖੇ ਸਿਹਾਰੀ ਖੇ, ਖੱਖੇ ਬਿਹਾਰੀ ਖੀ, ਖੱਖੇ ਹੋੜਾ ਖੋ, ਖੱਖੇ ਕਨੌੜਾ ਖੋ, ਖੱਖੇ ਟਿੱਪੀ ਖਾਂ, ਖੱਖੇ ਕੰਨਾ ਉੱਤੇ ਬਿੰਦੀ ਖਾਂ। ਇਸ ਤਰ੍ਹਾਂ ਸਾਰੇ ਜਿਹੜੇ ਪੰਜਾਬੀ ਦੇ ਅੱਖਰ, ਪੰਜਾਬੀ ਵਰਣਮਾਲਾ ਦੇ ਅੱਖਰ ਹੈਗੇ, ਉਸ ਨੂੰ ਆਪਾਂ ਇਹਨਾਂ ਲਗਾਂ ਮਾਤਰਾਵਾਂ ਨਾਲ ਦਰਸਾ ਕੇ ਮਤਲਬ ਬੱਚਿਆਂ ਨੂੰ ਸੌਖੇ ਤਰੀਕੇ ਨਾਲ ਮੁਹਾਰਨੀ ਸਿਖਾ ਸਕਦੇ ਹਾਂ। ਇਸ ਦੇ ਵਿੱਚ ਇੱਕ ਹੋਰ ਗੱਲ ਹੈ, ਜਿਹੜਾ ਆਪਣਾ ਪਹਿਲਾ ਸੁਰ ਹੁੰਦਾ, ਜਿਵੇਂ ਸਿਹਾਰੀ ਆ, ਉਹਦੀ ਆਵਾਜ਼ ਛੋਟੀ ਹੋਊਗੀ, ਬਿਹਾਰੀ ਦੀ ਲੰਬੀ ਹੋਊਗੀ। ਇਸੇ ਤਰ੍ਹਾਂ ਜਿਵੇਂ ਊੜੇ ਔਂਕੜ ਆ, ਉਹਦੀ ਆਵਾਜ਼ ਛੋਟੀ ਹੋਊ, ਜਿਵੇਂ ਓ, ਦੁਲੈਂਕੜ ਦੀ ਆਵਾਜ਼ ਊ ਲੰਬੀ ਹੋਊ। ਇਸ ਤਰ੍ਹਾਂ ਵੀ ਆਪਾਂ ਇਸ ਦੇ ਵਿੱਚ ਅੰਤਰ ਦੱਸ ਸਕਦੇ ਹਾਂ ਬੱਚਿਆਂ ਨੂੰ, ਛੋਟਿਆਂ ਨੂੰ, ਜਿਨ੍ਹਾਂ ਦਾ ਉਚਾਰਨ ਗਲਤ ਹੁੰਦਾ, ਇਸ ਤਰ੍ਹਾਂ ਉਹਨਾਂ ਦਾ ਉਚਾਰਨ ਸ਼ੁੱਧ ਕਰ ਸਕਦੇ ਹਾਂ ਆਪਾਂ। ਇਸੇ ਤਰ੍ਹਾਂ ਆਪਾਂ ਖੱਖਾ ਹੈ, ਗੱਗਾ ਹੈ ਅੱਗੇ, ਗੱਗਾ ਗ, ਗੱਗਾ ਗ, ਗੱਗੇ ਕੰਨਾ ਗਾ, ਗੱਗੇ ਸਿਹਾਰੀ ਗੇ, ਗੱਗੇ ਬਿਹਾਰੀ ਗੀ, ਗੱਗੇ ਔਂਕੜ ਗੋ, ਗੱਗੇ ਦੁਲੈਂਕੜ ਗੂ, ਗੱਗੇ ਹੋੜਾ ਗੋ, ਗੱਗੇ ਕਨੌੜਾ ਗੋ, ਗੱਗੇ ਲਾਵਾਂ ਗੇ, ਗੱਗੇ ਦਲਾਈਆਂ ਗੈ। ਇਸ ਤਰ੍ਹਾਂ ਆਪਾਂ ਸਾਰੇ ਅੱਖਰਾਂ ਨੂੰ ਵਧੀਆ ਤਰੀਕੇ ਨਾਲ ਉਚਾਰਨ ਬੱਚਿਆਂ ਨੂੰ ਸਿਖਾ ਸਕਦੇ ਹੈਗੇ। ਤੁਹਾਡਾ ਮੇਰੇ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਮੇਰੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਉਸ ਨੂੰ ਲਾਈਕ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਨਾ। ਇਸ ਲਈ thank you.